ਮੇਰਾ ਹਰਪ੍ਰੀਤ ਕੌਰ ਸੋਨੀ ਔਰ ਮੈਂ ਬੂਹੇ ਬਾਰੀਆਂ ਦੇ ਵਿੱਚ ਦੇਵਗਨ ਟੀਮ ਫੈਮਿਲੀ ਦੇ ਨਾਲ ਕੰਮ ਕਰਦੀ ਹਾਂ। ਭੂਆ ਦਾ ਮੇਰਾ ਕਰੈਕਟਰ ਹੁੰਦਾ ਆ ਤੇ ਅੱਜ ਵੀਰੇ ਉਹਨਾਂ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ, ਬਹੁਤ ਦਿਲ ਖੁਸ਼ ਹੋਇਆ। ਸਾਰੇ ਇਕੱਠੇ ਹੋਏ, ਸਾਰੇ ਮਿਲੇ ਔਰ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ ਅੱਗੇ ਤੋਂ ਵੀ। ਤੇ ਤੁਹਾਡਾ ਸਾਰਿਆਂ ਦਾ ਚੈਨਲ ਦੇਖਣ ਲਈ thank you.
ਕਿੱਦਾਂ ਲੱਗ ਰਿਹਾ ਅੱਜ ਮੇਲਾ ਲੱਗਿਆ ਹੈ?
ਬਹੁਤ ਵਧੀਆ ਲੱਗ ਰਿਹਾ ਔਰ ਇੰਨੀ ਖੁਸ਼ੀ ਹੋਈ, ਸਾਰੇ ਇੰਨਾ ਪਿਆਰ ਕਰਦੇ ਆ, ਇੰਨਾ ਲਾਈਕ ਕਰਦੇ ਆ ਸਾਰੇ, ਅੱਜ ਪਤਾ ਲੱਗਿਆ।
ਸਾਰੇ ਲੁਧਿਆਣੇ ਨੂੰ ਅੱਜ ਅ, ਤੀਆਂ ਦੀਆਂ ਬਹੁਤ ਵਧਾਈਆਂ। ਬਹੁਤ ਹੀ ਮਜ਼ਾ ਆ ਰਿਹਾ ਇੱਥੇ ਆ ਕੇ। ਅ, ਸੋਚ ਨਹੀਂ ਸੀ ਸਕਦੇ ਕਿ ਵੀਰ ਜੀ ਦੇਵਗਨ ਵੀਰ ਫੈਮਿਲੀ ਨੇ ਜਿੰਨਾ ਕਿ ਸਾਡੇ ਇੰਤਜ਼ਾਮ ਕੀਤਾ ਔਰ ਜਿੰਨਾ ਕਿ ਕਲਚਰ ਪ੍ਰੋਗਰਾਮ ਦੇਖਣ ਨੂੰ ਮਿਲ ਰਿਹਾ, ਬਹੁਤ ਅੱਛਾ ਹੈ ਇਹ।
ਕਿੱਦਾਂ ਲੱਗ ਰਿਹਾ ਅੱਜ ਮੇਲਾ ਲੱਗਿਆ ਹੈਗਾ?
ਬਿਲਕੁਲ, ਇਹ ਅੱਜ ਬੀਬੀਆਂ ਦਾ ਹੀ ਮੇਲਾ ਹੈ ਤੇ ਮੇਰੀ ਮਿੰਦੋ ਭੈਣ ਦਾ ਅੱਜ ਬਰਥਡੇ ਹੈ ਤੇ ਉਹਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਵਧਾਈਆਂ ਤੇ ਬਹੁਤ ਸਾਰਾ ਪਿਆਰ।
ਆਹ, ਬਹੁਤ ਵਧੀਆ ਲੱਗ ਰਿਹਾ ਆਣ ਕੇ ਔਰ ਬੜੀ ਰੌਣਕ ਲੱਗੀ ਹੋਈ ਆ ਤੇ ਖੁਸ਼ ਨਸੀਬ ਸਮਝਦੀ ਆ ਕਿ ਇੰਨੀ ਵੱਡੀ ਰੌਣਕ ਦਾ ਸਾਨੂੰ ਵੀ ਹਿੱਸਾ ਬਣਾਇਆ। ਪੂਰੀ ਦੇਵਗਨ ਫੈਮਿਲੀ ਦਾ thank you ਤੇ ਪੂਰੇ ਲੁਧਿਆਣਾ ਟੀਮ ਦਾ thank you.
ਅੱਜ ਮੇਲਾ ਲੱਗਿਆ, ਕਿੱਦਾਂ ਲੱਗ ਰਿਹਾ ਦੇਖੋ ਪੰਜਾਬੀ?
ਮੈਂ ਕਹਿੰਦੀ ਮੈਂ ਬਹੁਤ ਟਾਈਮ ਬਾਅਦ ਇੰਨਾ ਇਕੱਠ ਵੇਖਿਆ ਕਿਉਂਕਿ ਲੋਕਡਾਊਨ ਤੋਂ ਬਾਅਦ ਮੇਲੇ ਥੋੜੇ ਘੱਟ ਗਏ ਸੀਗੇ, ਬਟ ਇਹ ਬਹੁਤ ਵੱਡਾ ਉਪਰਾਲਾ ਹੈ ਧੀਆਂ ਤੇ ਧੀਆਂ ਨੂੰ ਇਕੱਠਾ ਕਰਨ ਦਾ।
ਔਰ ਮੇਲੇ ਲੱਗਣ ਨਹੀਂ ਅੱਗੇ ਤੋਂ?
ਪਹਿਲਾਂ ਕਾਫੀ ਮੇਲੇ ਲਗਾਏ ਨੇ ਲੋਕਡਾਊਨ ਤੋਂ ਪਹਿਲਾਂ, ਕਾਫੀ ਲਾਈਵ ਸ਼ੋਜ਼ ਕੀਤੇ ਨੇ, ਪਰ ਲੋਕਡਾਊਨ ਤੋਂ ਬਾਅਦ ਥੋੜਾ ਜਿਹਾ ਇੰਡਸਟਰੀ ਡਾਊਨ ਹੋਈ ਸੀਗੀ ਤਾਂ ਉਸ ਤੋਂ ਬਾਅਦ ਘਰ ਗ੍ਰਸਤੀ 'ਚ ਬਿਜ਼ੀ ਹੋਏ, ਲੇਕਿਨ ਮੈਨੂੰ ਬਹੁਤ ਖੁਸ਼ੀ ਹੈ ਅੱਜ ਇਸ ਮੇਲੇ ਤੇ ਆ ਕੇ।
ਫੈਮਿਲੀ ਵੱਲੋਂ ਤੀਆਂ ਦਾ ਤਿਉਹਾਰ ਬਲੈਸਿੰਗ ਰਿਜ਼ੋਰਟ ਪੱਖੋਵਾਲ ਲੁਧਿਆਣਾ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਜਾ ਰਿਹਾ। ਜਿੱਥੇ ਦੇਵਗਨ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ, ਉੱਥੇ ਇਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਆਪਣੇ ਨਾਟਕਾਂ ਦੇ ਰਾਹੀਂ ਜਿਹੜਾ ਪ੍ਰਚਾਰ ਕਰ ਰਹੇ ਨੇ।
ਜਿੱਥੇ ਵਧਾਈ ਦੇ ਪਾਤਰ ਨੇ, ਉੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਵੀ ਸੰਸਥਾ, ਕੋਈ ਵੀ ਪਰਿਵਾਰ ਜਿਹੜਾ ਪੰਜਾਬੀ ਮਾਂ ਬੋਲੀ ਦੀ ਉੱਨਤੀ ਤੇ ਤਰੱਕੀ ਲਈ ਯਤਨਸ਼ੀਲ ਹੈ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਸਰ, ਮੈਂ ਅੰਜਲੀ ਵਾਧਵਾ ਫਰੋਮ ਅੰਜਲੀ ਵਾਧਵਾ ਡਿਜ਼ਾਈਨਸ। ਅੱਜ ਦੇਵਗਨ ਫੈਮਿਲੀ ਨੇ ਜਿਹੜਾ ਤੀਜ ਦਾ ਪੰਜਾਬ ਦੇ ਵਿੱਚ ਇੰਨਾ ਲਾਰਜ ਸਕੇਲ ਤੇ ਜਸਨੂਰ ਧਵਨ ਨਾਲ ਮਿਲ ਕੇ ਅ, ਜਿਹੜਾ ਸ਼ੋਅ ਕੀਤਾ ਹੈਗਾ, ਉਹਦੇ ਵਿੱਚ ਬਹੁਤ ਸਾਰੀ ਐਂਟਰਟੇਨਮੈਂਟਸ ਹੈ, ਬਹੁਤ ਸਾਰੀ। ਸਾਨੂੰ ਇਸ ਇਸ ਮਤਲਬ ਮੈਨੂੰ ਇਸ ਓਕੇਜ਼ਨ ਦੇ ਉੱਤੇ ਐਜ਼ ਅ ਸ਼ੋਅ ਓਪਨਰ ਬੁਲਾਇਆ ਗਿਆ ਹੈ, ਜਿਹਦੇ ਵਿੱਚ ਮੇਰੀ ਡਰੈਸ ਜਸਨੂਰ ਧਵਨ ਨੇ ਪਲੱਸ ਕੁਲਦੀਪ ਕੌਰ ਨੇ ਪਲੱਸ ਨਵ ਹੁੰਜਨ ਨੇ ਵੇਅਰ ਕੀਤੀ ਆ ਔਰ ਉਹਨਾਂ ਦੀ ਰੈਂਪ ਵਾਕ ਵੀ ਹੈ।
ਕਿੰਨਾ ਲੱਗ ਰਿਹਾ ਫਿਰ ਅੱਜ ਪੰਜਾਬੀ?
ਬਹੁਤ ਅੱਛਾ ਲੱਗ ਰਿਹਾ, ਬਹੁਤ ਸਪੈਸ਼ਲ ਫੀਲ ਹੋ ਰਿਹਾ ਹੈ।
ਫੰਕਸ਼ਨ ਅੱਗੇ ਤਾਂ ਕਰਾਉਣੇ ਚਾਹੀਦੇ?
ਬਿਲਕੁਲ ਬਿਲਕੁਲ ਕਰਵਾਉਣੇ ਚਾਹੀਦੇ ਆ। ਮੈਨੂੰ ਲੱਗਦਾ ਹੈ ਕਿ ਇਹ ਸਾਡੇ ਪੰਜਾਬ ਦਾ ਹੀ ਪਹਿਲਾ ਇਸ ਟਾਈਪ ਦਾ ਮੇਲਾ ਹੈਗਾ। ਅੱਗੇ ਅਸੀਂ ਜਾਂਦੇ ਹਾਂ, ਮਤਲਬ ਜਿੱਦਾਂ ਡਿਫਰੈਂਟ ਕਲੱਬਸ ਦੇ ਹੁੰਦੇ ਆ ਜਾਂ ਕੁਝ ਹੁੰਦੇ ਆ, ਇਹ ਪ੍ਰੋਪਰ ਮਤਲਬ ਜਿਹਨੂੰ ਕਹਿੰਦੇ ਆ ਨਾ ਕਿ ਤੀਆਂ ਦਾ ਮੇਲਾ, it's really.
ਕੀ ਕਹਿਣਾ ਚਾਹੋਗੇ ਅੱਜ?
ਬਹੁਤ ਵਧੀਆ, ਬਹੁਤ ਅੱਛਾ ਆਰਗੇਨਾਈਜ਼ ਕਰਿਆ ਐਂਡ ਆਮ ਰੀਲੀ ਹੈਪੀ ਕਿ ਮੈਂ ਇਸ ਚੀਜ਼ ਦਾ ਪਾਰਟ ਬਣੀ ਹਾਂ ਤੇ ਵਾਹਿਗੁਰੂ ਕਰੇ ਹਰ ਸਾਲ ਐਵੇਂ ਹੀ ਫੰਕਸ਼ਨ ਹੁੰਦੇ ਰਹਿਣ ਤੇ ਨਵੇਂ ਨਵੇਂ ਜਿੰਨੇ ਵੀ ਮੌਕੇ ਮਿਲਦੇ ਰਹਿਣ ਬੱਚਿਆਂ ਨੂੰ।
ਪਾਲ ਸਿੰਘ ਸਮਾਉ ਸਾਡੇ ਵਿਚਕਾਰ ਪਹੁੰਚ ਰਹੇ ਨੇ।
ਮੇਲਾ ਲੱਗ ਰਿਹਾ, ਕਿੱਦਾਂ ਮੇਲਾ ਲੱਗਿਆ?
ਬਿਲਕੁਲ ਮੇਲਾ ਲੱਗ ਰਿਹਾ, ਬਹੁਤ ਟਾਈਮ ਬਾਅਦ ਐਵੇਂ ਦਾ ਮੇਲਾ ਦੇਖਿਆ। ਬਹੁਤ ਸੋਹਣਾ, ਐਵੇਂ ਸੱਜ ਧੱਜ ਕੇ ਆਏ ਨੇ, ਐਗਜ਼ੀਬਿਸ਼ਨ ਵਗੈਰਾ ਲੱਗੇ ਹੈ ਐਂਡ ਸਾਰੇ ਮੇਲੇ ਦੇ ਨਾਲ ਨਾਲ ਕੰਪੀਟੀਸ਼ਨ ਜੋ ਰੱਖਿਆ, ਉਹ ਸਭ ਤੋਂ ਬੈਸਟ ਲੱਗਿਆ ਮੈਨੂੰ ਕਿ ਬੱਚਿਆਂ ਨੂੰ ਪਰਫਾਰਮ ਕਰਨ ਦਾ ਮੌਕਾ ਮਿਲਿਆ।